ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਅਤੇ ਮੀਰੀ ਪੀਰੀ ਯੂਥ ਫੈਡਰੇਸ਼ਨ ਵੱਲੋਂ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਅਤੇ ਪਰਿਆਵਰਨ ਨੂੰ ਬਚਾਉਣ ਦੇ ਲਈ ਭਗਤਾਂ ਵਾਲਾ ਨੇੜੇ ਸੀ ਡਿਵੀਜ਼ਨ ਥਾਣਾ ਤੋਂ ਗ੍ਰੀਨ ਬੈਲਟ ਵਿੱਚ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ। ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਦੇ ਚੇਅਰਮੈਨ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਮੈਨੇਜਿੰਗ ਡਾਇਰੈਕਟਰ ਭਾਈ ਸਾਹਿਬ ਭਾਈ ਹਰਵਿੰਦਰਪਾਲ ਸਿੰਘ, ਸੀਕੇਡੀ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਗੁਰਪ੍ਰੀਤ ਸਿੰਘ ਚਾਹਤ ਵੀ ਇਸ ਮੌਕੇ ਮੌਜੂਦ ਸਨ। ਉਹਨਾਂ ਅਪੀਲ ਕੀਤੀ ਕਿ ਹਰ ਇੱਕ ਨੂੰ ਕਿਸੇ ਵੀ ਖੁਸ਼ੀ ਦੇ ਮੌਕੇ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਹੈ, ਜਿਸ ਨਾਲ ਵਾਤਾਵਰਣ ਹੋਰ ਸ਼ੁੱਧ ਹੋ ਸਕੇ।
ਗ੍ਰੀਨ ਬੈਲਟ ਤੁਸੀਂ ਦੇਖ ਰਹੇ ਹੋ ਕਿ ਕਾਫੀ ਦੇਰ ਤੋਂ ਬਹੁਤ ਚਿਰ ਮੇਨਟੇਨ ਨਹੀਂ ਸੀਗੀ। ਅਸੀਂ ਪਿੱਛੇ ਜਿਹੇ ਵਲੰਟੀਅਰਸ ਨੇ, ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ, ਸਾਰੀ ਸਫਾਈ ਕੀਤੀ ਸੀਗੀ। ਲੇਕਿਨ ਬਾਬਾ ਜੀ ਗੁਰਇਕਬਾਲ ਸਿੰਘ ਜੀ ਔਰ ਲਿਟਲ ਭਾਜੀ ਔਰ ਇਹਨਾਂ ਦੀ ਮੀਰੀ ਪੀਰੀ ਸੰਸਥਾ ਹੈ ਔਰ ਯੂਥ ਫੈਡਰੇਸ਼ਨ ਹੈ, ਤਾਂ ਉਹਨਾਂ ਸਭ ਨੇ ਰਲ ਕੇ ਔਰ ਇਹਨੂੰ ਨਵੇਂ ਸਿਰਿਓਂ ਇੱਕ ਨਵਾਂ ਜੀਵਨ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ 'ਚ ਅੱਜ ਜਿੰਨੀ ਗ੍ਰਿਲ ਲੱਗੀ ਇੱਥੇ ਅਸੀਂ ਵੇਲਾਂ ਚਾੜਾਂਗੇ ਔਰ ਵੇਲਾਂ ਚਾੜ ਕੇ ਉਹਨੂੰ ਕਟਿੰਗ ਵੀ ਕਰਾਂਗੇ। ਫੁੱਲਾਂ ਵਾਲੀ ਵੇਲਾਂ ਨੇ, ਮਨ ਵੀ ਖੁਸ਼ ਹੋਏਗਾ, ਲੋਕ ਵੀ ਖੁਸ਼ ਹੋਣਗੇ, ਸ਼ਾਂਤੀ ਮਿਲੇਗੀ, ਸ਼ਹਿਰ 'ਚ ਫੁੱਲ ਹੋਣਗੇ ਔਰ ਫੁੱਲਾਂ ਵਾਲੇ ਰੁੱਖ ਵੀ ਲਾਵਾਂਗੇ। ਸੋ ਇਸ ਵੇਲੇ ਸਾਡੀ ਸਟ੍ਰੈਸ ਹੈ ਕਿ ਫੁੱਲਾਂ ਵਾਲੀ ਵੇਲਾਂ, ਫੁੱਲਾਂ ਵਾਲੀ ਵੇਲਾਂ ਚਾੜੀਏ ਔਰ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਹਰਿਆਲੀ ਹੈ ਬਹੁਤ ਲਾਜ਼ਮੀ ਹੈ। ਇਹ ਆਕਸੀਜਨ ਦਿੰਦੇ ਹੈ ਪੱਤੇ ਔਰ ਕਾਰਬਨ ਡਾਈਆਕਸਾਈਡ ਹਵਾ ਚੋਂ ਬਾਹਰ ਖਿੱਚਦੇ ਹੈ। ਸੋ ਇਹ ਸਾਰਾ ਉਪਰਾਲਾ ਬੜਾ ਬੜਾ ਉਪਰਾਲਾ ਹੈ। ਸਾਰੇ ਧਾਰਮਿਕ ਸੰਸਥਾਵਾਂ ਨੂੰ, ਸਾਰੇ ਸੋਸ਼ਲ ਜਥੇਬੰਦੀਆਂ ਨੂੰ ਇਹ ਕੰਮ ਕਰਨਾ ਚਾਹੀਦਾ।
ਸਾਡੇ ਸਤਿਕਾਰਯੋਗ ਇੰਦਰਬੀਰ ਸਿੰਘ ਜੀ ਨਿੱਝਰ, ਜੋ ਮੀਰੀ ਪੀਰੀ ਯੂਥ ਫੈਡਰੇਸ਼ਨ ਦੇ ਸੇਵਾਦਾਰ ਨੇ, ਚਾਹਤ ਜੀ, ਬੀਬੀ ਕੌਲਾਂ ਚੈਰੀਟੇਬਲ ਹਸਪਤਾਲ ਲਿਟਲ ਵੀਰ ਜੀ, ਇਹਨਾਂ ਸਾਰਿਆਂ ਵੱਲੋਂ ਜਿਹੜੀ ਸਾਨੂੰ ਹਾਲ ਦੀ ਘੜੀ ਇਸ਼ਾਰਾ ਹੋਇਆ, ਚਾਟੀਵਿੰਡ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਜਿਹੜੀ ਹੈ ਨਾ, ਇਹ ਸਾਰੀਆਂ ਵੇਲਾਂ ਨਾਲ ਤੇ ਬੂਟਿਆਂ ਦੇ ਨਾਲ ਇੰਨਾ ਏਰੀਆ ਜਿਹੜੀ ਇੰਨੀ ਬੈਲਟ ਹੈ, ਉਹਨੂੰ ਪਹਿਲੇ ਸਾਰਾ ਲਗਾਇਆ ਜਾਏਗਾ। ਫਿਰ ਵੱਧ ਤੋਂ ਵੱਧ ਅਗਾਂਹ ਤੁਰੇ ਚੱਲਾਂਗੇ ਜਿਵੇਂ ਜਿਵੇਂ ਅਗਾਂਹ ਕਾਰਜ ਹੋਏ। ਅਜੇ ਚਾਟੀਵਿੰਡ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਇਹ ਸੇਵਾ ਮਿਲੀ ਹੈ।
ਦੇਖੋ ਜੀ, ਜਿੱਥੋਂ ਤੱਕ ਹਰਿਆਲੀ ਦਾ ਸੰਬੰਧ ਹੈ, ਉੱਥੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਲੋੜ ਹੈਗੀ ਹੈ। ਇੱਥੇ ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ, ਇਹ ਸਤਿਗੁਰਾਂ ਦੀ ਮਿਹਰ ਨਾਲ ਸ਼ੁਰੂਆਤ ਹੋਈ ਹੈ। ਅੱਗੋਂ ਅਸੀਂ ਅਰਦਾਸ ਕਰਦੇ ਹਾਂ ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਹਰ ਕੋਈ ਅੱਗੇ ਆਵੇ, ਭਾਵੇਂ ਇੱਕ ਬੂਟਾ ਤੇ ਭਾਵੇਂ ਇੱਕ ਮਾਲੀ ਦੀ ਹੀ ਸੇਵਾ ਸਾਂਭੇ, ਵੀ ਜੇ ਕਿਸੇ ਨੇ ਬੂਟਾ ਲਾਇਆ ਹੈ, ਜ਼ਿਆਦਾ ਲੋੜ ਹੁੰਦੀ ਹੈ ਵੀ ਬੂਟੇ ਲੱਗਣ ਤੋਂ ਬਾਅਦ ਉਹਨਾਂ ਨੂੰ ਪਾਲਣ ਦੀ, ਉਹਨਾਂ ਦੀ ਕੇਅਰ ਕਰਨ ਦੀ। ਤੇ ਸਾਡੇ ਵੱਲੋਂ ਉਪਰਾਲਾ ਇਹ ਹੋਏਗਾ ਵੀ ਵੱਧ ਤੋਂ ਵੱਧ ਅਸੀਂ ਬਾਅਦ ਵਿੱਚ ਉਹਨਾਂ ਦੀ ਦੇਖਭਾਲ ਕਰ ਸਕੀਏ।
ਵਾਤਾਵਰਨ ਸੰਭਾਲ ਲਈ ਜਿੱਥੇ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ, ਇਸੇ ਤਹਿਤ ਹੀ ਅੱਜ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਗਵਾਈ ਵਿੱਚ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਗੱਲਬਾਤ ਕਰਦੇ ਹੋਏ ਭਾਈ ਸਾਹਿਬ ਨੇ ਆਖਿਆ ਕਿ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ ਤਾਂ ਜੋ ਵਾਤਾਵਰਨ ਸ਼ੁੱਧ ਰਹਿ ਸਕੇ। ਉਹਨਾਂ ਨੇ ਆਖਿਆ ਕਿ ਬੂਟੇ ਲਗਾਉਣ ਦੇ ਨਾਲ ਨਾਲ ਉਹਨਾਂ ਦੀ ਸਾਂਭ ਸੰਭਾਲ ਵੀ ਸਾਨੂੰ ਕਰਨੀ ਬਹੁਤ ਹੀ ਜ਼ਰੂਰੀ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।